ਮੈਨੂੰ ਕੋਈ ਕਹਿੰਦਾ ਵੀ ਜੇ ਤੁਸੀਂ ਪਾਕਿਸਤਾਨ ਗਏ ਤਾਂ ਤੁਹਾਡਾ ਅਮਰੀਕਾ ਦਾ ਵੀਜ਼ਾ ਨਹੀਂ ਲੱਗਣਾ। ਮੈਂ ਕਿਹਾ ਵੀਹ ਵਾਰੀ ਨਾ ਲੱਗੇ, ਨਹੀਂ ਲੱਗਦਾ ਤਾਂ ਪਾਕਿਸਤਾਨ ਜ਼ਰੂਰ ਜਾਵਾਂਗੇ,
ਹਾਂ,
ਜੀ।
ਨਾਲੇ ਨਨਕਾਣਾ ਸਾਹਿਬ ਜਾਵਾਂਗੇ, ਨਾਲੇ ਆਪਦੇ ਪਿਆਰਿਆਂ ਨੂੰ ਮਿਲ ਕੇ ਆਵਾਂਗੇ।
ਪਰ ਸੱਚ ਜਾਣਿਓ, ਹਾਂ, ਸੱਚ ਜਾਣਿਓ,
ਪਰ ਬਾਈ ਬਾਹਲੇ ਹੀ ਮਿੱਠੇ ਬੰਦੇ।
ਹੂੰ
ਅਸੀਂ ਦੂਸਰੀ ਅੰਤਰਰਾਸ਼ਟਰੀ ਪੰਜਾਬੀ ਕਾਨਫਰੰਸ ਲਈ ਗਏ ਸੀ ਤੇ ਤੁਹਾਨੂੰ ਲੋਕਾਂ ਨੇ ਇੰਨਾ ਯਾਦ ਕੀਤਾ।
ਜੀ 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 ਜੀ
ਸਾਨੂੰ ਜ਼ਿਆਦਾਤਰ ਲੋਕਾਂ ਨੇ ਇਹ ਸਵਾਲ ਕੀਤਾ ਵੀ ਗੁੱਗੂ ਗਿੱਲ ਹੋਰੀ ਵੀ ਆ ਰਹੇ ਨੇ, ਉਹ ਕਦੋਂ ਆਉਣਗੇ, ਕਿੰਨਾ ਚਿਰ ਰਹਿਣਗੇ?
ਹਾਂ
ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਨੇ।
ਨਾ ਜੀ, ਬਹੁਤ ਉਹਨਾਂ ਦੀਆਂ ਉਹਨਾਂ ਦੀਆਂ ਮੁਹੱਬਤਾਂ ਖਿੱਚ ਰਹੀਆਂ ਜੀ, ਬਸ ਗੱਲ ਤਾਂ ਹੈ।
ਤੁਹਾਡਾ ਰੁਝੇਵਾਂ ਪੈ ਗਿਆ, ਤੁਸੀਂ ਨਹੀਂ ਜਾ ਸਕੇ।
ਤੇ ਵਾਹਿਗੁਰੂ ਕਰੇ ਕੋਈ ਸੋਹਣਾ ਮੌਕਾ ਆਵੇ ਤੇ ਜਾ ਕੇ ਆਵਾਂ ਮੈਂ, ਸਾਰਿਆਂ ਨੂੰ ਮਿਲ ਕੇ ਆਈਏ।
ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਗੱਲ ਦੱਸਦਾ ਵੀ ਜਿੰਨੇ ਭੈਣਾਂ ਵੀਰ ਉੱਥੇ ਮਿਲੇ ਲਾਹੌਰ ਦੇ ਵਿੱਚ, ਆਲੇ ਦੁਆਲੇ ਹੋਰ ਥਾਵਾਂ ਤੇ, ਜੇ ਮੈਂ ਉਹਨਾਂ ਸਾਰਿਆਂ ਦੀ ਗੱਲ ਮੰਨਾਂ, ਜਦੋਂ ਵੀ ਅਗਲੀ ਫੇਰੀ ਲੱਗੀ, ਭਾਵੇਂ ਮਹੀਨੇ ਨੂੰ ਲੱਗੇ ਭਾਵੇਂ ਸਾਲ ਨੂੰ ਲੱਗੇ, ਜਦੋਂ ਵੀ ਕਦੇ ਮੌਕਾ ਮਿਲਿਆ, ਜੇ ਮੈਂ ਸਾਰਿਆਂ ਦੀਆਂ ਗੱਲਾਂ ਨੂੰ ਮੰਨਾਂ ਤਾਂ ਘੱਟੋ ਘੱਟ ਪੰਦਰਾਂ ਕਿਲੋ ਮਿੱਟੀ ਤਾਂ ਮੈਨੂੰ ਆਪਣੇ ਬੈਗ ਦੇ ਵਿੱਚ ਪਾ ਕੇ ਲਿਜਾਣੀ ਪਊਗੀ।
ਜੀ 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 ਅੱਛਾ ਜੀ,
ਹਰ ਕਿਸੇ ਨੇ ਇਹ ਗੱਲ ਕਹੀ ਕਿ ਸਾਡਾ ਪਿੰਡ ਫਲਾਣੀ ਥਾਂ ਤੇ ਥੋੜੀ ਜਿਹੀ ਮਿੱਟੀ ਲਿਆਓਗੇ, ਸਾਡਾ ਪਿੰਡ ਫਲਾਣੀ ਥਾਂ ਥੋੜੀ ਜਿਹੀ ਮਿੱਟੀ ਲਿਆਓਗੇ, ਅਜਮੇਰ ਸ਼ਰੀਫ ਚੋਂ ਮਿੱਟੀ ਲਿਆਓਗੇ।
ਲਓ ਜੀ, ਕਿਆ ਕਿਆ ਬਾਤ ਹੈ। ਜੀ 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 ਹੂੰ ਜੀ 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 ਇਹ ਇਹਦੀ ਕੋਈ ਸ਼ੱਕ ਨਹੀਂ ਜੀ, ਬਹੁਤ ਜਜ਼ਬਾਤੀ ਲੋਕ ਨੇ, ਬੜੇ ਸਿਆਣੇ ਲੋਕ ਨੇ, ਬੜੀ ਗੱਲਬਾਤ ਸੋਹਣੀ ਕਰਦੇ ਆ।
ਵੀ ਇੰਨੇ ਮੁਹੱਬਤੀ ਲੋਕ ਆ, ਆਪਣੀ ਧਰਤੀ ਨਾਲ ਮਿੱਟੀ ਨਾਲ ਇੰਨੇ ਜੁੜੇ ਆ।
ਤਾਂ ਹਰ ਤਰ੍ਹਾਂ ਦੇ ਲੋਕ ਹਰ ਥਾਂ ਤੇ ਹੁੰਦੇ ਆ, ਲੇਕਿਨ ਜਿੰਨਾ ਕੁ ਆਪਾਂ ਮਿਲੇ ਵਰਤੇ ਹੈ ਔਰ ਜਿੰਨਾ ਤੁਸੀਂ ਜਿਸ ਤਰ੍ਹਾਂ ਜਾ ਕੇ ਆਏ ਹੋ, ਤਾਂ ਸਾਰੇ ਤਾਰੀਫ ਕਰਦੇ ਆ। ਔਰ ਮੈਨੂੰ ਤਾਂ ਤਕਰੀਬਨ ਇੰਨਾ ਉਡੀਕਦੇ ਆ ਕਿ ਅੱਖਾਂ 'ਚ ਅਥਰੂ ਲਿਆ ਦਿੰਦੇ ਆ, ਇੰਨਾ ਪਿਆਰ ਨਾਲ ਗੱਲ ਕਰਦੇ।
ਸਹੀ ਗੱਲ।
ਪਰ ਬਾਈ ਤੁਸੀਂ ਆਪਣਾ ਨਹੀਂ ਕੋਈ ਪ੍ਰੋਡਕਸ਼ਨ ਹਾਊਸ, ਜਿਵੇਂ ਤੁਹਾਡੇ ਤਾਂ ਵੱਡੇ ਭਰਾ ਨੇ ਸ਼ੁਰੂਆਤ ਕੀਤੀ, ਉਦੋਂ ਬੜੀਆਂ ਫਿਲਮਾਂ ਬਣਾਈਆਂ ਤੇ ਕਾਮਯਾਬ ਹੋਈਆਂ।
ਜੀ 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 ਜੀ
ਜਿੰਨਾ ਕੁ ਮੈਨੂੰ ਗਿਆਨ ਹੈ, ਸ਼ਾਇਦ ਵਿਦਰੋਹ ਤੁਹਾਡੀ ਆਪਣੇ ਪ੍ਰੋਡਕਸ਼ਨ ਦੀ ਆਖਰੀ ਫਿਲਮ ਸੀ।
ਹਾਂਜੀ, ਆਖਰੀ ਸੀ।
ਉਸ ਤੋਂ ਬਾਅਦ ਬੜੇ ਨਵੇਂ ਆਏ, ਕਈ ਕਾਮਯਾਬ ਹੋਏ, ਕਈ ਦਮ ਤੋੜ ਗਏ।
ਜੀ ਜੀ ਜੀ।
ਤੁਹਾਡਾ ਨਹੀਂ ਚਿੱਤ ਕੀਤਾ ਵੀ ਭਾਈ ਬੁੱਚੀਆਂ ਖੁਦ ਪਵਾਈਏ?
ਅਸਲ 'ਚ ਟਹਿਣਾ ਜੀ ਗੱਲ ਇਹ ਹੈ ਕਿ ਇਹਦੇ ਲਈ ਬੜੀ ਵੱਡੀ ਟੀਮ ਚਾਹੀਦੀ ਹੈ ਔਰ ਜਾਣਕਾਰੀ ਵੀ ਚਾਹੀਦੀ ਹੈ। ਮੇਰੇ ਵੱਡੇ ਵੀਰ ਹੋਰੀ ਨਾ ਮੈਥੋਂ ਵੱਡੇ ਸੀ, ਸਰਦਾਰ ਰੂਪਿੰਦਰ ਸਿੰਘ ਗਿੱਲ, ਉਹਨਾਂ ਨੂੰ ਸ਼ੌਕ ਸੀ ਪੁੱਤ ਜੱਟਾਂ ਦੇ ਵੇਲੇ ਰੂਪਿੰਦਰ ਵੀਰ ਤੇ ਉਸ ਤੋਂ ਵੱਡੇ ਸਰਦਾਰ ਦਵਿੰਦਰ ਸਿੰਘ ਗਿੱਲ, ਇਹਨਾਂ ਦੋਵਾਂ ਨੇ ਰਲ ਮਿਲ ਕੇ ਉਹ ਪੁੱਤ ਜੱਟਾਂ ਦੇ ਪੁਰਾਣੀ ਵਾਲੀ ਬਣਾਈ ਸੀ ਬਲਦੇਵ ਭਾਜੀ ਦੇ ਨਾਲ ਮਿਲ ਕੇ।
ਜੀ।
ਉਹਦੇ 'ਚ ਇੱਕ ਹਿੱਸੇ 'ਚ ਆਪਾਂ ਸਾਂ ਤੇ ਦੂਜੇ ਭਰਾ ਵੀ ਆਪਣੇ ਨਾਲ ਹਿੱਸੇਦਾਰ ਸੀ ਫਿਲਮ ਦੇ, ਜਿਹੜੇ ਸਾਡੇ ਬਲਦੇਵ ਜੀ ਤੇ ਹੋਰ ਵੀ ਸੀ ਆਪਣੇ ਜਗਜੀਤ ਵੀਰ ਹੋਰੀ ਜਿਹੜੇ ਡਾਇਰੈਕਟਰ ਸੀ ਫਿਲਮ ਦੇ। ਤਾਂ ਉਹ ਇਹ ਸਾਰਿਆਂ ਨੇ ਰਲ ਮਿਲ ਕੇ ਫਿਲਮ ਬਣਾਈ, ਬੜੀ ਕਾਮਯਾਬ ਰਹੀ ਔਰ ਸਾਡਾ ਫਿਲਮਾਂ 'ਚ ਆਉਣਾ ਇੱਕ ਰਾਹ ਬਣਿਆ ਮੇਰੇ ਲਈ ਖਾਸ ਤੌਰ ਤੇ। ਤਾਂ ਉਸ ਤੋਂ ਬਾਅਦ ਕਈ ਫਿਲਮਾਂ ਹੋਰ ਵੀ ਪ੍ਰੋਡਿਊਸ ਕੀਤੀਆਂ ਗਿੱਲ ਆਰਟਸ ਦੇ ਬੈਨਰ ਤੇ, ਜਿਵੇਂ ਜੱਟ ਮਿਰਜ਼ਾ, ਇੱਕ ਹੋਰ ਸੀ ਦਿਲ ਦਾ ਮਾਮਲਾ, ਜੱਟ ਜਿਉਣਾ ਮੋੜ, ਤਾਂ ਇੱਕ ਤੁਹਾਨੂੰ ਮੈਂ ਦੱਸਿਆ ਵਿਦਰੋਹ ਸੀ ਜਿਹੜੀ, ਉਹ ਲਾਸਟ ਫਿਲਮ ਸੀ।
ਵਿਦਰੋਹ।
ਤੇ ਬਾਕੀ ਤਾਂ ਪਤਾ ਨਹੀਂ ਹੁੰਦਾ, ਲੇਕਿਨ ਮੈਨੂੰ ਪ੍ਰੋਡਕਸ਼ਨ ਦਾ ਨਾ ਤਾਂ ਟਾਈਮ ਦੇ ਸਕਦੇ ਹਾਂ, ਕਿਉਂਕਿ ਪ੍ਰੋਡਕਸ਼ਨ ਇੱਕ ਬਹੁਤ ਤਜਰਬੇ ਵਾਲਾ ਕੰਮ ਹੈ ਤੇ ਇੱਕ ਟੀਮ ਚਾਹੀਦੀ ਹੈ ਵੱਡੀ ਜਿਹੜੀ ਤੁਹਾਡੇ ਨਾਲ ਹੋਵੇ, ਜਿਹੜੀ ਹਰ ਕੰਮ ਨੂੰ ਸੰਭਾਲ ਸਕੇ।
ਜੀ।
ਤੇ ਹੁਣ ਮੇਰਾ ਇੱਕ ਭਤੀਜਾ ਅਮਨਪ੍ਰੀਤ, ਰੂਪਿੰਦਰ ਵੀਰ ਹੋਰਾਂ ਦਾ ਬੇਟਾ, ਉਹ ਥੋੜਾ ਐਕਟਿਵ ਹੋਇਆ ਤੇ ਮੈਂ ਸਮਝਦਾ ਕਿ ਮੈਂ ਕੋਸ਼ਿਸ਼ ਕਰਾਂਗਾ ਮੇਰੇ ਬੇਟੇ ਗੁਰਜੋਤ ਵਰਗੇ ਨੂੰ ਕਿਸੇ ਨੂੰ ਉਹਨਾਂ ਦੇ ਨਾਲ ਜੋੜ ਕੇ ਦੋਵੇਂ ਭਰਾ ਕਰ ਲਿਆ ਕਰਨਗੇ ਕੰਮ, ਤੇ ਸਾਡਾ ਪ੍ਰੋਗਰਾਮ ਤਾਂ ਹੈ ਥੋੜਾ ਜਿਹਾ।
ਜੀ।
ਹੂੰ।
ਹੂੰ।